ਯੂਪੀ ਵਾਸੀ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਦੀ ਗ੍ਰਿਫਤਾਰੀ 'ਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਜਾਣਕਾਰ ਦਿੰਦੇ ਹੋਏ ਜ਼ਿਲ੍ਹਾ ਐਸਐਸ ਨਗਰ ਦੇ ਸਬ ਡਿਵੀਜ਼ਨ ਮੁੱਲਾਪੁਰ ਗਰੀਬ ਦਾਸ ਦੇ ਕਪਤਾਨ ਪੁਲਿਸ ਸ਼੍ਰੀ ਮੋਹਿਤ ਅਗਰਵਾਲ ਉਹਨਾਂ ਦੱਸਿਆ ਕਿ 21 ਜੁਲਾਈ ਨੂੰ ਉੱਤਰ ਪ੍ਰਦੇਸ਼ ਦੇ ਨਿਵਾਸੀ ਸ਼ੈਕੀ ਦੇ ਕਤਲ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਹਾਂਜੀ ਜਿਹੜਾ ਕਤਲ ਦੇ ਗੁੱਥੀ ਨੂੰ ਸੁਝਾਇਆ ਤੁਸੀਂ ਕੰਟਿਆਂ ਦੇ ਵਿੱਚ ਕੀ ਜਣਾ ਚਾਹੁੰਦੇ ਜੀ ਕੱਲ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਆ ਦੇ ਵਿੱਚ ਦੀਵਾਰ ਦਾ ਤਾਂ ਜੀ ਇਹ ਮਿਆਪੁਰ ਚੰਗਰ ਪਿੰਡ ਪੈਂਦਾ ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਉੱਥੇ ਪਿੰਡ ਤੋਂ ਕੱਲ ਸਾਨੂੰ ਇਤਲਾ ਮਿਲੀ ਕਿ ਜਿਹੜਾ ਹੈ ਇੱਕ ਉਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਪੱਠੇ ਤੇ ਲੈਬਰ ਦਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਮ ਸ਼ੈਂਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਹੈ ਉਹ ਨਾਲ ਉਥੇ ਰਹਿੰਦੇ ਸੀਗੇ ਤੇ ਲੀਬਰ ਦਾ ਕੰਮ ਕਰਦੇ ਸੀਗੇ ਉਹ ਰਾਤ ਨੂੰ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਸਾਡੇ ਕੋਲ ਇਹ ਤਲਾਹ ਆਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਹੈ ਮਿਆਪੁਰ ਚਾਂਗਰ ਦੇ ਵਿੱਚ ਹੀ ਉਥੇ ਕਬੀ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜੈ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉਥੇ ਕੁੱਟਮਾਰ ਕੀਤੀ ਆ ਤੇ ਉਥੇ ਉਹਦੀ ਮੌਤ ਹੋਈ ਹੈ ਇਹਦੇ ਸੰਬੰਧ ਦੇ ਵਿੱਚ ਜਿਹੜਾ ਸ਼ੈਂਕੀ ਮ੍ਰਿਤਕ ਹੈ ਉਹਦੀ ਵਾਈਫ ਅਪੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ 70 ਅਧੀਨ ਤਾਰਾਤ 103 ਤੇ 126 2 ਬੀ ਐਨ ਐਸ ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ ਜਿਹੜੇ ਦੋਨੋਂ ਦੋਸ਼ੀ ਹੈਗੇ ਨੇ ਇਹਨਾਂ ਦਾ ਨਾਮ ਹੈ ਦਿਕਤਾ ਹੈ ਸੁਧਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ ਜੋ ਪਿੰਡ ਕੋਟਲੀ ਥਾਣਾ ਮੁਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੋਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਸਰ ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਹੈ ਨਾ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਜਿਹੜਾ ਸੁਧਾਗਰ ਸਿੰਘ ਹੈ ਇਹਦੇ ਤੇ 42 ਨੰਬਰ ਮੁਕੱਦਮਾ ਹੈ 2010 ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ ਤੇ ਜਿਹੜਾ ਦੂਸਰਾ ਦੋਸ਼ੀ ਹੈ 인ਦਰਜੀਤ ਸਿੰਘ ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੀ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਨੂੰ ਮਿਲਣ ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਦ ਕੋਲੇ ਚਲਾ ਗਿਆ ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪਦਾ ਬੰਦੀ ਬਣਾ ਲੈ ਮਸ਼ਕੀ ਜਾਪਦੇ ਹੋਏ ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ ਜਦੋਂ ਇਹ ਗੱਲ ਸਵੇਰ ਉਦੀ ਵਾਈਫ ਨੂੰ ਪਤਾ ਲੱਗ ਗਿਆ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ ਸਮਾਦ ਦੇ ਉੱਤੇ ਹੈ ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੰਡ ਉਸ ਟਾਈਮ ਉੱਥੇ ਜ਼ਖਦਾ ਸੀਗਾ ਉੱਥੇ ਪਰ ਉਹ ਉਹਦੇ ਤੇ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ ਉਹ ਥਲੇ ਡਿੱਗਿਆ ਹੋਇਆ ਉਹਨੇ ਉਸ ਟਾਈਮ ਉੱਥੇ ਜਿਹੜੇ ਆ ਸੁਦਾਗਰ ਤੇ ਇੰਦਰਜੀਤ ਆ ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਵੀ ਇਹਨੂੰ ਮੇਰੇ ਨਾਲ ਜਾਣ ਤਾਂ ਜਾਵੇ ਇਹਦਾ ਇਲਾਜ ਕਰਾਉਣਾ ਜ਼ਰੂਰੀ ਹੈ ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨਾਂ ਦੱਸਿਆ ਵੀ ਅਸੀਂ ਉਹ ਲੋਕਲੀ ਲੇਬਰ ਕਰਦੇ ਆ ਮੈਂ ਵਾਈਫ ਆ ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਡਰਾ ਤਮਕਾ ਕੇ ਤੋੜਤਾ ਤੇ ਉਹਨੂੰ ਉੱਥੋਂ ਲੈ ਜਾਣ ਨਹੀਂ ਦਿੱਤਾ ਫੇਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ ਉਦੋਂ ਵੀ ਉਹ ਸੈਕ ਰਿਆ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਆ ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਮੌਕੇ ਤੇ ਦਮ ਤੋੜਤਾ ਤਾਂ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀ ਜੀ ਇਹ ਸਾਰਾ ਮਾਨੀਗੋਦਾਲ ਕੇ ਸੁਤਾਨਾ ਕਿੰਨੇ ਦਿਨ ਦਾ ਬੋਸ ਮਾਨੀਗੋਦਾਲ ਜੀ ਅੱਜ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨੀਗੋਦਾਲ ਤੋਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛਗਿੱਛ ਹੋਰ ਕੀਤੀ ਜਾਊਗੀ ਮੌਤ ਦੇ ਕਾਰਨ ਵਾਸਤੇ ਕੋਈ ਜ਼ਾਰਦਸਤ ਮਾਰ ਕੀਤੀ ਹੈ ਕਿਉਂ ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ ਚ ਆਇਆ ਜੀ ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਗਈ ਹੈ ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦੌਰਾਨੇ ਤਫਤੀਸ਼ ਜਿਹੜਾ ਹੈਗਾ ਉਹ ਹੈ ਜਾਂ ਕੋਈ ਹੋਰ ਵੈਪਨ ਹੈਗਾ ਉਹ ਬਰਾਮ ਕੁਝ ਕੁਝ ਕਰਕੇ ਮਰਨ ਦਾ ਕੀ ਕਰਨ ਸਾਹਮਣੇ ਆਇਆ ਜੀ ਬੰਦੇ ਲਈ ਮਰਨ ਦਾ ਜਿਹੜਾ ਕਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ ਪਰ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰੇ ਨੂੰ ਆਪ ਦੇ ਹੱਥ ਚ ਲੈ ਲਿਆ ਕੁੱਟਮਾਰ ਕੀਤੀ ਗਈ ਅਗਰ ਕੋਈ ਇਹੋ ਜੀ ਗੱਲ ਸ਼ੱਕੀ ਸੀਗੀ ਤੇ ਜਦੋਂ ਵਾਈਫ ਉਹਦੀ ਆ ਗਈ ਸੀਗੀ ਜਾਂ ਪਿੰਡ ਦੇ ਨਾਲ ਲੋਕਲ ਪਿੰਡ ਸੀਗਾ ਉੱਥੋਂ ਜਾ ਕੇ ਟਾਈਅਪ ਕੀਤਾ ਜਾ ਸਕਦਾ ਸੀਗਾ ਜੇ ਕੋਈ ਇਹੋ ਜੀ ਗੱਲਬਾਤ ਹੈ ਕੁੱਟਣ ਮਾਰਾ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਜੇ ਬੰਦੇ ਨੂੰ ਓਵਰ ਪਾਵਰ ਕਰ ਲਿਆ ਗਿਆ ਸੀਗਾ ਤਾਂ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ ਬਟ ਉਹਨੂੰ ਕੁੱਟਿਆ ਮਾਰਿਆ ਗਿਆ ਜਦੋਂ ਪਰਿਵਾਰ ਆਇਆ ਉਹਨਾਂ ਨੂੰ ਹੈਂਡਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਖੂਨ ਵਗਦਾ ਰਿਹਾ ਉਹ ਬੰਦਾ ਉੱਥੇ ਹੀ ਪਿਆ ਰਿਹਾ ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਫੇਰ ਜਾ ਕੇ ਜਿਹੜਾ ਹੈਗਾ ਇਨੂੰ ਲੈ ਕੇ ਜਾਣ ਦੀ ਗੱਲ ਬਣ ਚੱਲਦੀ ਹੈ ਨਾਲ ਦੀ ਨਾਲ ਹੀ ਉਹਦੀ ਉੱਥੇ ਉਦੋਂ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜਿਆਦਾ ਤੇ ਉਹਦੀ ਡੈਥ ਹੋ ਜਾਂਦੀ ਹੈ ਉਹਨੂੰ ਪਿੰਡ ਵਾਲੇ ਨੂੰ ਪਤਾ ਲੱਗਦਾ ਇਹ ਕਹਿ ਰਹੀ ਸੀ ਕਿ ਜਿਹੜੀ ਨਾਨਸੀ ਸੀ ਕਿ ਪੈਰੇ ਸੀਗਾ ਵੀ ਇਹਦੇ ਨਸਾਂ কেটে ਆ ਰਹੀਆਂ ਜਿਹੜਾ ਮੁਤਰ ਸੀਗਾ ਪੂਰੀ ਜੀ ਇਹ ਤਾਂ ਹੁਣ ਪੋਸਟਮਾਰਟਮ ਸਾਰਾ ਕਰਾਇਆ ਜੀ ਬਾਕੀ ਜਿਹੇ ਜਿਹੀ ਵੀ ਕਿਸੇ ਦੀ ਕੰਡੀਸ਼ਨ ਹੋਵੇ ਕਿਸੇ ਨੂੰ ਕੁੱਟਣ ਮਾਰਨ ਦਾ ਤਾਂ ਕਿਸੇ ਕੋਲ ਵੀ ਅਧਿਕਾਰ ਨਹੀਂ ਹੈਗਾ ਜੀ ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਜਦੋਂ ਇੱਥੇ ਪੁਲਿਸ ਅਵੇਲੇਬਲ ਹੈ ਤੇ ਸਾਹਮਣੇ ਦੇ ਵਿੱਚ ਲੋਕ ਉੱਥੇ ਹੈਗੇ ਨੇ ਤਾਂ ਮਤਲਬ ਕਿਸੇ ਨੂੰ ਕੁੱਟ ਮਾਰ ਜਿਹੜਾ ਹਿਨਿਅਸ ਫੈਂਸ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੋਇਆ ਹੈ ਤਾਂ ਉਹਦੇ ਵਿੱਚ ਹੁਣ ਜਿਹੜਾ ਹੈ ਅਰੈਸਟ ਕਰ ਲਿਆ ਗਿਆ ਬਾਕੀ ਪੁੱਛਗਿੱਛ ਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਅਸੀਂ ਫਿਰ ਕੇਸ ਫਾਈਲ ਦੇ ਨਾਲ ਲੈ ਕੇ ਆਉਂਦੇ ਹਾਂ ਜਿਹੜੀ ਸਲਾਹਤ ਤੋਂ ਰਹੇ ਸੀ ਪਿੰਡ ਵਾਸੀਆਂ ਨੇ ਠਾਇਆ ਹੋਏ ਸੀ ਕਿ ਆਪਣੇ ਤੌਰ ਤੇ ਪਰਜਕਿਤਾਂ ਦੇ ਵਿੱਚ ਇਸ ਤਰ੍ਹਾਂ ਦੀ ਯਾਦ ਸੀ ਦੇਖੋ ਜੀ ਇਹ ਸਾਰਾ ਤਫਸੀਲ ਦਾ ਵਿਸ਼ਾ ਹੈ ਇਹਦੇ ਬਾਰੇ ਨਹੀਂ ਹੋਇਆ ਤਾਂ ਅਸੀਂ ਮਰਡਰ ਦੇ ਨਾਲ ਕਨਸਰਨ ਸੀ ਉੱਥੇ ਉਹ ਕਿੱਥੋਂ ਆਏ ਨੇ ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਨੇ ਮੀਆਪੁਰ ਚੰਗਰ ਦੇ ਤਾਂ ਹੈ ਨਹੀਂ ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕ ਦਾ ਜਿਹੜਾ ਹੈਗਾ ਸੰਬੰਧ ਆਪਣਾ ਰੋਪੜ ਨਾਲ ਹੈ ਤੇ ਦੂਜਾ ਜਿਹੜਾ ਹੈਗਾ ਉਹ ਖਰੜ ਜਿਹੜਾ ਹੈਗਾ ਉਧਰ ਦੀ ਸਾਈਟ ਹੈਗਾ ਸਦਰ ਖਰੜ ਦੇ ਏਰੀਆ ਨਾਲ ਥੈਂਕ ਯੂ ਥੈਂਕ ਯੂ